ਲੋ ਮਿੱਤਰੋ, ਆਪਾਂ ਜਾਨਵਰ ਲਿਆਏ ਤੁਹਾਡੇ ਲਈ ਤਿੰਨ ਚਾਰ, ਤੇ ਇਹ ਵੀਡੀਓ ਆਪਣੀ ਹੈਗੀ Talwandi Sabo ਮੇਲੇ ਦੀ। ਲੇਟ ਹੋ ਗਈ ਵੀਡੀਓ ਤੇ ਪਹਿਲਾਂ ਤਾਂ ਆਪਾਂ ਤੁਹਾਥੋਂ ਮਾਫੀ ਚਾਹੁੰਦੇ ਆਂਗੇ। ਆਪਣੀ ਪ੍ਰੋਬਲਮ ਆ ਗਈ ਸੀ ਕਿਉਂਕਿ ਚੈਨਲ ਸੀਗਾ ਜਿਹੜਾ ਆਪਣਾ ਬੰਦ ਹੋ ਗਿਆ ਸੀਗਾ ਉਹ, ਤੇ ਨਹੀਂ ਆਪਾਂ ਉਹ 'ਤੇ ਵੀਡੀਓ ਅਪਲੋਡ ਕਰ ਦਦੇ ਨਾਲ ਦੀ ਨਾਲ। ਤੇ ਹੁਣ ਮਿੱਤਰੋ ਆਪਾਂ ਆਹ ਚੈਨਲ ਆ ਜਿਹੜਾ ਨਵਾਂ ਬਣਾਇਆ, ਇਹ ਤੇ ਆਪਾਂ ਵੀਡੀਓ ਇਹ ਅਪਲੋਡ ਕਰਦੇ ਆ ਤੇ ਹੋਰ ਵੀ ਇਹਤੇ ਸੇਲ ਪਰਚੇਜ ਵਾਲੇ ਜਾਨਵਰਾਂ ਦੀਆਂ ਵੀਡੀਓ ਆਉਣਗੀਆਂ। ਇੱਕ ਹੋਰ ਡੌਗ ਦੀ ਵੀ ਆਊਗੀ Talwandi Sabo ਤੇ ਸੇਲ ਖਾਤਰ, ਤੇ ਉਹਦੀ ਵੀ ਅੱਜ ਹੀ ਵੀਡੀਓ ਕਰ ਦਾਂਗੇ 1-2 ਘੰਟਿਆਂ ਤੇ। ਤੇ ਆਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਅੱਗੇ ਜਿਹੜੇ ਜਾਨਵਰਾਂ ਦੀ ਡਿਟੇਲ ਆ ਉਹ ਤੁਸੀਂ ਮਾਲਕ ਵੀਰਾਂ ਤੋਂ ਆਪਾਂ ਤੁਹਾਨੂੰ ਦਿੰਦੇ ਹਾਂ, ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਆਜੋ ਅੱਗੇ ਡਿਟੇਲ ਦਿੰਦੇ ਆ ਤੁਹਾਨੂੰ।
ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਆਪਣੇ ਸਾਰੇ ਵੀਰ ਭਰਾ ਠੀਕ ਵਧੀਆ ਹੋਵੋਗੇ। ਅੱਜ ਆਪਾਂ ਆਏ ਆਂਗੇ Talwandi Sabo ਘੋੜਿਆਂ ਦੇ ਮੇਲੇ ਤੇ, ਤੇ ਬਾਈ ਹੋਰੀ ਲੈ ਕੇ ਆਏ ਹੈਗੇ ਜਾਨਵਰ ਆਪਣੇ। ਤੇ ਬਾਈ ਕਿੰਨੇ ਜਾਨਵਰ ਲੈ ਕੇ ਆਏ ਹੋ ਆਪਣੇ?
ਚਾਰ ਲਿਆਏ ਆ ਬਈ।
ਤੇ ਚਾਰ ਲੈ ਆਏ ਬਾਈ। ਤੇ ਆਪਣੇ ਆਹ ਜਾਨਵਰਾਂ ਬਾਰੇ ਡਿਟੇਲ ਦੱਸੋ, ਕੀ ਜਾਨਵਰਾਂ ਦੀ ਆਪਣੇ ਦੀ ਡਿਟੇਲ ਹੈਗੀ?
ਹਾਂਜੀ। ਇਹ ਜੀ ਰਾਜਹੰਸ ਦਾ ਬੱਚਾ ਜੀ, ਸੁਖਬੀਰ ਬਾਦਲ ਵਾਲੇ ਦਾ ਜੀ।
ਠੀਕ ਹੈ ਬਾਈ।
ਉਹ ਇਹਦੀ ਮਾਂ ਜੀ।
ਠੀਕ ਹੈ ਬਾਈ। ਤੇ ਕਿੰਨੀ ਉਮਰ ਦਾ ਹੋ ਗਿਆ ਬਾਈ ਇਹ?
ਇਹ ਹੈਗਾ ਵੀ 2 ਸਾਲਾਂ ਦਾ।
ਠੀਕ ਹੈ ਬਾਈ। ਤੇ ਪਰਲਾ ਆਪਣਾ?
ਪਰਲਾ ਇਹਦਾ ਭਾਈ ਹੈ ਜੀ, ਅਲਬਖਸ਼ ਦਾ ਬੱਚਾ ਜੀ, ਸ਼ੈਰੀ ਵਾਲੇ ਦਾ, ਬਠਿੰਡੇ।
ਠੀਕ ਹੈ ਬਾਈ। ਤੇ ਕਿੰਨਾ ਉਹ ਵੀ ਉਮਰ ਤੇ ਹਾਈਟ ਕਿੰਨੀ ਕਰ ਗਿਆ ਬਾਈ ਉਹ?
ਹਾਈਟ ਬਾਈ ਉਹਦੀ ਹੋਊਗੀ 59 ਦੇ ਨੇੜੇ ਹੋਊਗੀ। ਉਮਰ ਹੈਗੀ ਉਹਦੀ 16-17 ਮਹੀਨੇ ਦਾ ਜੀ।
ਠੀਕ ਹੈ ਬਾਈ। ਠੀਕ ਹੈ ਬਾਈ। ਤੇ ਆਹ ਕਿੰਨੀ ਹਾਈਟ ਕਰ ਗਿਆ ਆਪਣਾ ਆਹ ਕਾਲਾ ਘੋੜਾ ਬਾਈ?
ਇਹਦੀ ਹੋਊਗੀ 60 61 ਇੰਚ ਹੋਊਗੀ।
60 61 ਇੰਚ।
60 61 ਇੰਚ।
ਤੇ ਸਵਾਰੀ ਸੂਰੀ ਕਰਾਉਂਦਾ ਬਾਈ ਇਹ?
ਹਾਂਜੀ ਹਾਂਜੀ, ਸਵਾਰੀ ਕਰਾਉਂਦਾ ਜੀ।
ਠੀਕ ਹੈ ਬਾਈ। ਤੇ ਬਾਕੀ ਘੋੜੇ ਮਿੱਤਰ ਦੋਨੇ ਸੋਹਣੇ ਹੈਗੇ, ਪਰਲਾ ਵਛੇਰਾ ਵੀ ਸੋਹਣਾ, ਆਉਣ ਵਾਲੇ ਸਮੇਂ ਚ ਬਾਈ ਹਨਾ ਚੰਗਾ ਘੋੜਾ ਬਣੂਗਾ ਆਸਾਨੀ।
ਹਾਂ ਹਾਂ ਬਾਈ।
ਤੇ ਆਹ ਵੀ ਵਛੇਰਾ ਜਿਹੜੇ ਵੀਰ ਨੇ ਕੋਈ ਸਵਾਰੀ ਖਾਤਰ ਲੈਣਾ ਹੋਇਆ ਉਹ ਕਰ ਸਕਦਾ ਬਾਈ ਹੋਰਾਂ ਸੰਪਰਕ।
ਹਾਂ ਬਾਈ, ਸੇਲ ਕਰਦੇ
ਤੇ ਬਾਈ ਉਹ ਦੂਜੇ ਜਾਨਵਰ ਹੀ ਆਪਾਂ ਦਿਖਾ ਦਿੰਦੇ ਹਨਾ।
ਹਾਂ।
ਆਹ ਦੇ ਬਾਈ ਆਪਣੇ ਆਹ ਜਾਨਵਰ ਬਾਰੇ ਡਿਟੇਲ।
ਇਹ ਬੱਚੀ ਹੈ ਜੀ ਇਸੇ ਘੋੜੀ ਦੀ ਜੀ।
ਆਹ ਵੀ ਕਿਹੜੇ ਤੇ ਘੋੜੇ ਕਿਹੜੇ ਦੀ ਹੈ ਬਾਈ ਇਹ?
ਹਾਂ, ਇਹ ਵੀ ਅਲਬਖਸ਼ ਦੀ ਹੈ ਜੀ।
ਠੀਕ ਹੈ ਬਾਈ। ਤੇ ਕਿੰਨੀ ਉਮਰ ਹੋ ਗਈ ਇਹਦੀ ਬਾਈ?
ਇਹ 7 ਕੁ ਮਹੀਨਿਆਂ ਦੀ ਹੈ ਜੀ।
ਠੀਕ ਹੈ ਬਾਈ। ਤੇ ਘੋੜੀ ਬਾਈ?
ਘੋੜੀ ਬਈ ਹੋਊਗੀ 7 ਸਾਲਾਂ ਦੀ ਹੋਊ, 7-8 ਸਾਲਾਂ ਦੀ।
ਠੀਕ ਹੈ ਬਾਈ। ਤੇ ਕੀ ਮੁੱਲਵਾੜੀ ਕਰਦੇ ਹੋ? ਮੁੱਲਵਾੜੀ ਦੱਸਣਾ ਆਪਣੇ ਜਾਨਵਰਾਂ ਦਾ ਕਿ ਫੋਨ ਤੇ ਹੀ ਕਰ ਲਾਂਗੇ ਬਾਈ?
ਬਈ ਫੋਨ ਤੇ ਹੀ ਕਰ ਲਾਂਗੇ ਜੀ। ਬਾਕੀ ਘੋੜੀ ਤਾਂ ਨਹੀਂ ਸੇਲ ਹੈਗੀ ਜੀ, ਆ ਬਸ਼ੇਰੀ ਸੇਲ ਹੈ ਜੀ।
ਠੀਕ ਹੈ। ਠੀਕ ਹੈ ਬਾਈ। ਤੇ ਆਪਣਾ ਨਾਮ ਤੇ ਨੰਬਰ ਦੱਸ ਦੇ ਵੀਡੀਓ 'ਚ।
ਨਾਮ ਬਾਈ ਮੇਰਾ ਹੈਰੀ ਹੈ ਜੀ, ਤਲਵੰਡੀ ਆਪਣਾ ਪਿੰਡ ਹੈ ਜੀ।
ਤੇ ਨੰਬਰ ਦੱਸ ਦਿਓ ਬਾਈ ਜੀ ਆਪਣਾ।
73 ਜੀ 55 85 13 22 ਜੀ, 7355851322।
ਓਕੇ ਬਾਈ, ਧੰਨਵਾਦ ਆਪਣੀ ਵੀਡੀਓ।
ਠੀਕ ਹੈ ਬਾਈ।